ਐਕਟਿਵਾ ਚਾਲਕ ਲੜਕੀਆਂ ਨੂੰ ਬਚਾਉਂਦੇ ਸਮੇਂ ਕਾਰ ਚੜ੍ਹੀ ਡਿਵਾਈਡਰ ਤੇ, ਕਾਰ ਪਲਟੀ, ਐਕਟਿਵਾ ਸਵਾਰ ਇੱਕ ਲੜਕੀ ਹੋਈ ਬੇਹੋਸ਼। ਨੌਜਵਾਨ ਵੈਲਫੇਅਰ ਸੁਸਾਇਟੀ ਵੱਲੋਂ ਇਲਾਜ ਦੇ ਲਈ ਪਹੁੰਚਾਈ ਬਠਿੰਡਾ ਦੇ ਸਿਵਲ ਸਿਵਲ ਹਸਪਤਾਲ। ਮਾਮਲਾ ਬਠਿੰਡਾ ਦੇ ਮਲੋਟ ਰੋਡ ਦਾ। ਮਾਮਲਾ ਸ਼ੁੱਕਰਵਾਰ ਨੂੰ ਚਾਰ ਵਜੇ ਦੇ ਲਗਭਗ ਦਾ। ਬਠਿੰਡਾ ਮਲੋਟ ਰੋਡ ਤੇ ਇੱਕ ਐਕਟਿਵਾ ਸਵਾਰ ਲੜਕੀਆਂ ਇੱਕਦਮ ਆਉਂਦੀਆਂ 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 ਇੱਕ ਕੱਟ ਤੋਂ ਮੁੜਨ ਲੱਗੀਆਂ ਤਾਂ ਪਿੱਛੇ ਆ ਰਹੀ ਕਾਰ ਇਹਨਾਂ ਨੂੰ ਬਚਾਉਂਦੀ ਬਚਾਉਂਦੀ ਡਿਵਾਈਡਰ ਤੇ ਚੜ੍ਹ ਗਈ ਅਤੇ ਇਹ ਲੜਕੀਆਂ ਵੀ ਹੇਠਾਂ ਡਿੱਗ ਗਈਆਂ, ਜਿਸ ਦੇ ਨਾਲ ਇਹ ਆਪਣਾ ਕਾਰ ਹੈ ਜਿਹੜੀ ਉਹ ਪਲਟ ਗਈ। ਲੇਕਿਨ ਇਹਨਾਂ ਦੇ ਵਿੱਚੋਂ ਇੱਕ ਐਕਟਿਵਾ ਸਵਾਰ ਲੜਕੀ ਸੀ ਜਿਹੜੀ ਉਹ ਬੇਹੋਸ਼ ਹੋ ਗਈ, ਜਿਸ ਨੂੰ ਲੈ ਕੇ ਨੌਜਵਾਨ ਵੈਲਫੇਅਰ ਸੁਸਾਇਟੀ ਵੱਲੋਂ ਆਪਣੀ ਐਂਬੂਲੈਂਸ ਦੇ ਰਾਹੀਂ ਇਸ ਲੜਕੀ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਅਤੇ ਮੌਕੇ ਤੇ ਸੜਕ ਸੁਰੱਖਿਆ ਫੋਰਸ ਵੀ ਆ ਚੁੱਕੀ ਸੀ। ਦੇਖ ਲਓ ਤਸਵੀਰਾਂ ਦੇ ਵਿੱਚ ਇੱਕ ਲੜਕੀ ਜਿਹੜੀ ਬੇਹੋਸ਼ ਹੋਈ ਹੈ, ਉਸ ਨੂੰ ਨੌਜਵਾਨ ਵੈਲਫੇਅਰ ਸੁਸਾਇਟੀ ਵੱਲੋਂ ਇਲਾਜ ਦੇ ਲਈ ਬਠਿੰਡਾ ਦੇ ਸਿਵਲ ਹਸਪਤਾਲ ਪਹੁੰਚਾਇਆ ਜਾ ਰਿਹਾ ਹੈ।
ਅਚਾਨਕ।
ਹਾਂਜੀ ਵੀ- ਵੀਰ ਜੀ, ਨਾਂ ਤੁਹਾਡਾ?
ਆਰਿਅਨ ਜੀ।
ਅਰਨ, ਕੀ ਹੋਇਆ, ਕਿਵੇਂ ਹਾਦਸਾ ਸੀ? ਗੱਡੀ ਚਲਾ ਰਹੇ ਸੀਗੇ?
ਹਾਂਜੀ, ਗੱਡੀ ਚਲਾ ਰਹੇ ਸੀਗੇ, ਸੱਠ ਸੱਤਰ ਦੀ ਸਪੀਡ ਸੀਗੀ ਤੇ ਉਹ ਸਕੂਟਰੀ ਜਵਾਕ ਅੱਗੇ ਆ ਗਏ, ਬ੍ਰੇਕ ਲਾਈ, ਬ੍ਰੇਕ ਲਾਉਂਦੀ ਡਿਵਾਈਡਰ ਤੇ ਗੱਡੀ ਚੜ ਗਈ।
ਹੂੰ। ਹੂੰ। ਬੱਚਿਆਂ ਦੀ ਹਾਲਤ ਕਿਵੇਂ, ਲੈ ਗਏ ਹਸਪੀਟਲ ਨੂੰ?
ਹਾਂ, ਲੈ ਗਏ ਜੀ।
ਕੀ ਕਾਰਨ ਕੀ ਰਿਹਾ, ਕਿਵੇਂ ਕੀ ਲੱਗਦਾ, ਕਿਵੇਂ ਹਾਦਸਾ ਹੋ ਗਿਆ?
ਆ ਜੀ, ਉਹ ਬੱਚੇ ਮੁੜੇ ਅਚਾਨਕ ਅੱਗੇ ਆ ਗਏ।
ਹੂੰ। ਬ੍ਰਦਰ, ਕੀ ਨਾਮ ਤੁਹਾਡਾ?
ਮੇਰਾ ਨੀਰਜ ਸਿੰਘ ਦਾ ਨਾਮ ਹੈ, ਵਲੰਟੀਅਰ ਨੌਜਵਾਨ ਵੈਲਫੇਅਰ ਸੁਸਾਇਟੀ।
ਇਹ ਕੀ ਹੋਇਆ, ਕੀ ਹੁਣੇ ਹਾਦਸਾ ਹੋਇਆ?
ਸਰ, ਆਪਾਂ ਨੂੰ ਕਾਲ ਆਈ ਸੀਗੀ ਕਿ ਮਲੋਟ ਰੋਡ ਤੇ ਗ੍ਰਿਡ ਦੇ ਕੋਲੇ ਕੋਈ ਗੱਡੀ ਪਲਟ ਗਈ ਹੈ, ਸਕੂਟਰੀ ਦੇ ਵਿੱਚ ਵੱਜੀ ਹੈ, ਜਿਹਦੇ ਕਰਕੇ ਗੱਡੀ ਪੂਰੀ ਪਲਟ ਗਈ ਸੀਗੀ।
ਹੂੰ। ਹੂੰ।
ਤੇ ਮੌਕੇ ਤੇ ਆ ਕੇ ਦੇਖਿਆ, ਜਿਹੜੇ ਸਕੂਟਰੀ ਵਾਲੇ ਸੀਗੇ ਉਹਨਾਂ ਨੂੰ ਤਾਂ ਸਿਵਲ ਛੱਡਿਆ ਆ ਤੇ ਜਿਹੜੇ ਕਾਰ ਵਾਲੇ ਸੀਗੇ ਉਹ ਮੌਕੇ ਤੇ ਸਪੋਰਟ ਸਹੀ ਹੈ।
ਹੂੰ। ਕੀ ਕਾਰਨ ਕੀ ਲੱਗਦਾ, ਤੇਜ਼ ਰਫ਼ਤਾਰ ਜਾਂ ਕੀ ਲੱਗ ਰਿਹਾ ਦੇਖਣ ਚ?
ਕਾਰਨ ਮੁੰਡੇ ਦੇ ਹਿਸਾਬ ਨਾਲ ਦੱਸਣ ਦਾ ਤਾਂ ਸਹੀ ਸੀਗੇ ਤੇ ਜਿਹੜੀ ਸਕੂਟਰੀ ਸੀਗੀ ਉਹ ਇੱਕੋ ਦਮ ਕੱਟ ਲੱਤੀ ਆ, ਜਿਹਦੇ ਕਰਕੇ ਗੱਡੀ ਪਲਟ ਗਈ ਸੀ।
ਹੂੰ। ਬੱਚੀਆਂ ਠੀਕ ਨੇ ਫਿਲਹਾਲ?
ਸਿਵਲ ਲੈ ਕੇ ਗਏ ਨੇ, ਬਾਕੀ ਦੇਖੋ ਜੀ ਉੱਥੇ। ਤੇ ਗੱਡੀ ਦਾ ਥੋੜਾ ਕਾਫੀ ਨੁਕਸਾਨ ਹੋ ਗਿਆ ਸੀ ਇਹਨਾਂ ਦਾ ਤੇ ਸਕੂਟਰੀ ਦਾ ਵੀ ਨੁਕਸਾਨ ਸੀ।